ਹਾਂਜੀ, ਤੇ ਫਗਵਾੜੇ ਇੱਕ ਰੈਸਟੋਰੈਂਟ ਆ ਜੀ ਇਹਨਾਂ ਦਾ ਆਪਣਾ ਚਾਏ ਵਾਲਾ, ਤੇ ਇੱਥੇ ਬਾਈ ਹੁਣਾਂ ਦੇ ਕੋਲੋਂ ਨਾ ਅਸੀਂ ਪਹਿਲਾਂ ਤੁਹਾਨੂੰ ਮੈਨੂ ਦਿਖਾਵਾਂ ਮੈਂ, ਬਾਕੀ ਗੱਲ ਬਾਅਦ ਚ ਕਰਦੇ ਆ। ਇੱਥੇ ਨਾ ਅਸੀਂ ਦੁੱਧ ਮੰਗਿਆ ਸੀਗਾ ਜੀ, ਦੁੱਧ ਦਾ ਮੈਨੂ ਉਹ ਦੇਖੋ ਤੁਸੀਂ ਉੱਪਰ ਗੁੜ ਵਾਲਾ ਦੁੱਧ ਤੇ ਥੱਲੇ ਹੈਗਾ ਏ ਸੀ ਡਬਲਿਊ ਸਪੈਸ਼ਲ ਦੁੱਧ ਉਨਤਾਲੀ ਉਣਾਹਠ ਉਣਹੱਤਰ ਉਣਾਹਠ ਉਣਾਸੀ ਨੜਿਨਵੇਂ ਵਾਲਾ ਹਨਾ। ਤੇ ਬਾਈ ਕਹਿੰਦਾ ਵੀ ਆਪਾਂ ਬਦਾਮ ਵਾਲਾ ਸਾਨੂੰ ਦੁੱਧ ਪਿਲਾ ਦਿਓ ਜੀ, ਤੇ ਉਹ ਸੀਗਾ ਗੁੜ ਵਾਲਾ ਦੁੱਧ। ਤੇ ਜਦੋਂ ਗੁੜ ਵਾਲਾ ਦੁੱਧ ਅਸੀਂ ਬਾਈ ਹੁਣਾਂ ਕੋਲੋਂ ਮੰਗਿਆ ਤੇ ਸਾਨੂੰ ਦੇਤਾ ਜੀ ਖੰਡ ਵਾਲਾ ਬਾਈ ਹੁਣਾਂ ਨੇ। ਅਸੀਂ ਕਾਫੀ ਦੇਰ ਦੇ ਬਾਈ ਨੂੰ ਕਿਹਾ ਬਾਈ ਸਾਨੂੰ ਗੁੜ ਦੇ ਦੇ, ਬਾਈ ਸਾਨੂੰ ਗੁੜ ਦੇ ਦੇ। ਬਾਈ ਕਹਿੰਦਾ ਜੀ ਅਸੀਂ ਦੁੱਧ ਚੇਂਜ ਕਰ ਸਕਦੇ ਹਾਂ, ਤੇ ਚੇਂਜ ਕਰਕੇ ਕਿਉਂਕਿ ਉਹ ਜਿਹੜਾ ਚੇਂਜ ਹੋਇਆ ਦੁੱਧ ਆ ਉਹ ਤਾਂ ਜਾਣਾ ਡਸਟਬਿਨ ਦੇ ਵਿੱਚ, ਤੇ ਅਸੀਂ ਉਹ ਚਾਹੁੰਦੇ ਨਹੀਂ ਹੈਗੇ ਵੀ ਡਸਟਬਿਨ 'ਚ ਜਾਵੇ ਹਨਾ। ਤੇ ਅਸੀਂ ਸਿਰਫ ਬਾਈ ਹੁਣਾਂ ਦੇ ਕੋਲੋਂ ਸਿਰਫ ਇੱਕੋ ਚੀਜ਼ ਮੰਗੀ ਆ। ਹੁਣ ਇਹ ਬਾਈ ਹੁਣਾਂ ਦੀ ਤਾਂ ਇੱਥੇ ਲਗਭਗ ਮੈਨੂੰ ਲੱਗਦਾ ਕੋਈ ਗਲਤੀ ਨਹੀਂ ਹੈਗੀ, ਇੱਥੇ ਮਾਲਕ ਦੀ ਗਰਾਰੀ ਸੀਗੀ ਤੇ ਹੁਣ ਮਾਲਕ ਦੀ ਗਰਾਰੀ ਕੱਢਣ ਵਾਸਤੇ ਹੀ ਵੀਡੀਓ ਬਣਾ ਰਹੇ ਆ ਭਾਜੀ। ਤੇ ਇਹ ਬੰਦਿਆਂ ਦੀ ਇੰਨੀ ਕਿ ਇੱਥੇ ਚੀਜ਼ ਕਰ ਰਹੇ ਨੇ।
ਭਾਈ ਇੱਕ ਮਿੰਟ, ਅਸੀਂ ਤੁਹਾਡਾ ਆਰਡਰ ਕੈਂਸਲ ਕਰ ਸਕਦੇ ਹਾਂ।
ਹਾਂਜੀ ਭਾਜੀ, ਹਾਂਜੀ ਭਾਜੀ,
ਨਾਲੇ ਤੁਹਾਡੀ ਪੇਮੈਂਟ ਹੋਈ ਹੈ?
ਹਾਂਜੀ ਭਾਜੀ, ਹੋਈ ਹੈ ਭਾਜੀ, ਚੈੱਕ ਕਰ ਲਓ ਭਾਜੀ।
ਨਹੀਂ ਹੋਈ। ਨਹੀਂ ਹੋਈ ਸਰ।
ਭਾਜੀ ਪੇਮੈਂਟ ਹੋਈ ਨਹੀਂ?
ਪੇਮੈਂਟ ਹੋਈ ਹੈ, ਤੁਸੀਂ ਵੀਡੀਓ ਬਣਾਓ, ਕੰਟੀਨਿਊ ਕਰੋ।
ਅੱਛਾ,
ਪੇਮੈਂਟ ਦਾ ਸਬੂਤ ਹੈਗਾ,
ਨਹੀਂ ਹੋਈ।
ਓਕੇ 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 ਓਕੇ, ਇਹ ਠੀਕ ਹੈ ਭਾਜੀ, ਠੀਕ ਹੈ।
ਪੇਮੈਂਟ ਦਾ ਸਬੂਤ ਮੇਰੇ ਕੋਲ ਹੈ।
ਤੇ ਇਸ ਕਰਕੇ ਭਾਜੀ ਹੁਣ ਤਾਂ ਭਾਵੇਂ ਆਰਡਰ ਕੈਂਸਲ ਕਰ ਚਾਹੇ ਨਾ ਕਰ, ਜਾਂ ਤਾਂ ਮੈਨੂ ਦੇ ਵਿੱਚੋਂ ਭਾਜੀ ਗੁੜ ਕੱਟ ਤੇ ਜਾਂ ਤਾਂ ਫਿਰ ਹੁਣ ਭਾਜੀ ਗੁੜ ਦੀ ਚੀਜ਼ ਗੁੜ ਦਿਓ। ਤਾਂ ਇੱਥੇ ਤੇਰੇ ਕੋਲ ਮੰਗੀ।
ਸਰ ਗੁੜ ਵਾਲੀ ਹੈ, ਗੁੜ ਵਾਲੀ ਹੀ ਹੈ, ਉਹ ਗੁੜ ਵਾਲੀ ਹੀ ਆ।
ਅੱਛਾ ਵੀਰ, ਅੱਛਾ ਅੱਛਾ ਇੱਕ ਚੀਜ਼ ਦੱਸਿਓ ਵੀਰ, ਵੀਰ ਇੱਕ ਸੈਕਿੰਡ, ਇੱਕ ਸੈਕਿੰਡ ਭਾਜੀ, ਆਪਾਂ ਤੁਹਾਡੇ ਕੋਲੋਂ ਗੁੜ ਮੰਗਿਆ ਸੀ, ਆਪਾਂ ਗੁੜ ਕਿਉਂ ਨਹੀਂ ਦੇ ਸਕਦੇ?
ਹਾਂਜੀ
ਸਿਰਫ ਸਿੰਪਲ ਸਵਾਲ ਆ ਇੱਕੋ ਹੀ।
ਸਰ, ਸਾਡੀ ਉਹ ਪੋਲਿਸੀ ਹੈ, ਇਹ ਨਹੀਂ ਦੇ ਸਕਦੇ ਅਸੀਂ ਇੱਦਾਂ।
ਭਾਜੀ ਕਿਹੜੀ ਪਾਲਿਸੀ, ਕਿਸ ਪਾਲਿਸੀ ਦੇ ਆਧਾਰ ਤੇ ਤੁਸੀਂ ਇਹ ਗੱਲ ਕਹਿ ਰਹੇ ਹੋ ਭਾਜੀ?
ਸਰ ਸਾਨੂੰ ਜਿੱਦਾਂ ਕਿਹਾ ਗਿਆ ਉੱਦਾਂ ਹੀ ਹੈ ਕਿ ਗੁੜ ਨਹੀਂ ਦੇ ਸਕਦੇ ਤੁਹਾਨੂੰ, ਅਸੀਂ ਨਿਊ ਕਰ ਲਿਆ ਕੇ ਦੇ ਸਕਦੇ ਆਰਡਰ।
ਭਾਜੀ ਜਿਹੜਾ ਚਾਹ, ਜਿਹੜਾ ਗੁੜ ਦੇ ਭਾਜੀ ਦੁੱਧ ਦੇ ਵਿੱਚ ਤੁਸੀਂ ਗੁੜ ਪਾਉਂਦੇ, ਕੀ ਪਾਉਂਦੇ ਹੋ?
ਗੁੜ ਹੀ ਹੈ ਸਰ।
ਪਿਓਰ ਗੁੜ ਦਿਖਾਓਗੇ?
ਹਾਂਜੀ
ਗੁੜ ਕਿਹੜਾ ਹੈ ਦਿਖਾ ਤਾਂ ਦਿਓ ਭਾਜੀ।
ਸਰ, ਤੁਹਾਨੂੰ ਇੱਦਾਂ ਨਹੀਂ, ਅਸੀਂ ਨਹੀਂ ਕਰ ਸਕਦੇ, ਅਸੀਂ ਸਰ ਅਸੀਂ ਸੀਨੀਅਰ ਨਾਲ ਗੱਲ ਕਰਾ ਸਕਦੇ, ਉਹਨਾਂ ਨਾਲ ਕਰ ਲਿਓ, ਠੀਕ ਹੈ ਜੀ।
ਭਾਜੀ ਦਿਖਾ ਹੀ ਦਿਓ ਯਾਰ। ਭਾਜੀ ਸੀਨੀਅਰ ਨਾਲ ਤੁਹਾਡੇ ਕੋਲ ਗੱਲ ਪੁੱਛੀ, ਤੁਸੀਂ ਉਹ ਵੀ ਨਹੀਂ ਗੱਲ ਕਰਾਈ।
ਕੋਈ ਨਹੀਂ ਸਰ, ਕਰਾਉਂਦੇ ਹਾਂ, ਚਲੋ ਕਰਾਉਂਦੇ
ਕਰਾ ਦਿਓ ਭਾਜੀ, ਮੈਂ ਤਾਂ ਕਹਿੰਦਾ ਕਰਾ ਦਿਓ ਭਾਜੀ, ਆਪਾਂ ਲਾਈਵ ਹੀ ਆਨਲਾਈਨ ਵੀ ਆਪਾਂ ਗੱਲ ਕਰ ਲੈਣੀ ਭਾਜੀ।
ਕਰਾਉਂਦੇ ਕਰਾਉਂਦੇ ਕਰਾ
ਪਹਿਲਾਂ ਤਾਂ ਬਾਈ ਹੁਣੇ ਸਾਨੂੰ ਕਹਿੰਦੇ ਸ਼ੱਕਰ ਸਾਡੀ ਜਿਹੜੀ ਹੁੰਦੀ ਆ ਪ੍ਰੀ ਮਿਕਸ ਹੁੰਦੀ ਆ ਜੀ। ਹੁਣ ਬਾਈ ਹੁਣੇ ਕਹਿੰਦੇ ਗੁੜ ਹੁੰਦਾ, ਯਾਰ ਸਾਨੂੰ ਗੁੜ ਹੀ ਦਿਖਾ ਦਿਓ।
ਦਿਖਾਉਂਦੇ ਹਾਂ ਕੋਈ
ਅੱਜ ਜਿਵੇਂ ਬਾਈ ਹੁਣਾਂ ਦੇ ਕੁੱਲੜ ਪੀਜੇ, ਆਹ ਕੁੱਲੜ ਬਾਹਰ ਪਏ ਨੇ, ਸਾਲਾ ਕੁੱਲੜ ਪੀਜ਼ਾ ਯਾਦ ਆਉਂਦਾ ਸਾਲਾ ਹਮੇਸ਼ਾ। ਤੇ ਬਾਈ ਹੁਣਾਂ ਦੇ ਇੱਥੇ ਦੇਖੋ ਕੁੱਲੜ ਹਮੇਸ਼ਾ ਹਰੇਕ ਜਗ੍ਹਾ ਟੰਗੇ ਹੋਏ ਨੇ, ਤੇ ਜੇ ਇੱਥੇ ਕੁੱਲੜ ਟੰਗੇ ਹੋ ਸਕਦੇ ਆ ਤੇ ਇੱਥੇ ਗੁੜ ਦੀ ਜਗ੍ਹਾ ਤੇ ਗੁੜ ਵੀ ਤਾਂ ਪਿਆ ਹੋ ਸਕਦਾ ਕਿ ਨਹੀਂ? ਕਮਾਲ ਆ ਭਾਜੀ।
ਇਹਦੇ ਨਾਲ ਡਿਪ ਡਿਪ ਵਿੱਚ।
ਇਹ ਆ ਜੀ ਫਗਵਾੜੇ। ਇਹ ਮੈਨੂੰ ਲੱਗਦਾ ਜਾਂ ਤਾਂ ਜਿਹੜਾ ਗੁੜ ਬਣਾਉਂਦੇ ਆ ਇਹ ਬਹੁਤ ਸਪੈਸ਼ਲ ਹੁੰਦਾ ਆ, ਲਗਭਗ ਪੰਜ ਛੇ ਸੌ ਰੁਪਏ ਕਿਲੋ ਵਾਲਾ, ਜਿਹੜਾ ਅੱਜ ਤੱਕ ਅਸੀਂ ਦੇਖਿਆ ਤੱਕ ਨਹੀਂ, ਤੇ ਜਾਂ ਫਿਰ ਇਹ ਗੁੜ ਦੀ ਜਗ੍ਹਾ ਤੇ ਲੋਕਾਂ ਨੂੰ ਬੇਵਕੂਫ ਬਣਾ ਰਹੇ ਆ ਬਾਈ। ਕਲੀਅਰ ਜੀ ਗੱਲ ਆ। ਇਸ ਕਰਕੇ ਹੁਣ ਸਾਨੂੰ ਜਾਂ ਤਾਂ ਬਾਈ ਹੁਣੀ ਗੁੜ ਦਿਖਾਉਣਗੇ ਤਾਂ ਵੀਡੀਓ ਤਾਂ ਬੰਦ ਕਰੀਏ ਆਪਾਂ, ਕਿਉਂਕਿ ਇਹ ਦੂਜੀ ਗੱਲ ਇਹ ਭਰਾਵਾਂ ਦਾ ਵੀ ਸਾਡੇ ਦਾ ਕਸੂਰ ਨਹੀਂ, ਇਹ ਤਾਂ ਵਿਚਾਰੇ ਸਵੇਰ ਤੋਂ ਸ਼ਾਮ ਤੱਕ ਮਿਹਨਤਾਂ ਕਰਦੇ ਨੇ ਇੱਥੇ, ਪਰ ਜਿਹੜਾ ਮਾਲਕ ਜੋ ਚੀਜ਼ ਇਹਨਾਂ ਨੂੰ ਦਊਗਾ ਉਹੀ ਚੀਜ਼ ਹੋਣੀ ਆ। ਪਰ ਮੈਨੂੰ ਅੱਜ ਪਹਿਲੀ ਵਾਰੀ ਪਤਾ ਲੱਗੀ ਜਿਹੜੀ ਆਪਣੇ ਚਾਹ ਵਾਲਿਆਂ ਦੀ ਐਡੀ ਨਿਕੰਮੀ ਪਾਲਿਸੀ।
ਹੱਦ ਆ ਯਾਰ। ਜਿਵੇਂ ਬਾਈ ਉਹ ਪਿੱਛੇ ਲਿਖਿਆ ਜੀ ਐਸ ਟੀ ਨੰਬਰ ਲਿਖਤਾ ਤੁਸੀਂ ਆਪ ਸਪੈਸ਼ਲ ਵਾਸਤੇ, ਯਾਰ ਗੁੜ ਤੁਸੀਂ ਰੱਖਿਆ ਨਹੀਂ ਇੱਥੇ। ਭਾਈ ਦਿਖਾ ਦੇ ਯਾਰ ਗੁੜ।
ਭਾਈ ਗੱਲ ਕਰੋ।
ਆਪਾਂ ਕੱਲ੍ਹ ਹੀ ਨਿੱਕੀ ਜਿਹੀ ਚੀਜ਼ ਦੇ ਉੱਤੇ ਯਾਰ ਡਿਸਪਿਊਟ ਖੜਾ ਕਰਨਾ ਹੈ। ਵਾਹਿਗੁਰੂ।
ਭਾਜੀ ਨੂੰ
ਆ ਰਿਹਾ ਬਾਈ ਹੁਣੀ?
ਹਾਂਜੀ।
ਆ ਰਿਹਾ ਬਾਈ ਹੁਣੀ?
ਨਹੀਂ ਸਰ, ਮੈਂ ਤੁਸੀਂ ਇਹ ਦੇਖੋ।
ਨਹੀਂ।